ਉੱਥੇ ਬੇਅਦਬੀ ਹੋਈ ਹੈ ਜੀ। ਤੁਸੀਂ ਆਵਦੀ ਪੂਜਾ ਕਰੋ, ਪੂਜਾ ਕਰਨਾ ਕੋਈ ਪਾਪ ਨਹੀਂ ਹੈ, ਇਹ ਆਪਣੇ ਧਰਮ ਹੈ, ਪਰ ਉਹਨੂੰ ਐ ਆਪਾਂ ਦੂਸ਼ਿਤ ਕਰੀਏ, ਇਹ ਆਪਣੇ ਸਮਾਜ ਲਈ ਚੰਗੀ ਗੱਲ ਨਹੀਂ ਹੈ। ਤਾਂ ਹੀ ਮੈਂ
ਕਿੰਨਾ ਗੰਦ ਪਾਇਆ ਹੋਇਆ ਲੋਕਾਂ ਨੇ। ਤੁਸੀਂ ਇਹ ਪੂਜਾ ਕਰਦੇ ਆ, ਚਲੋ ਠੀਕ ਆ, ਪੂਜਾ ਕਰਨੀ ਚਾਹੀਦੀ ਹੈ, ਲੇਕਿਨ ਆਹ ਹਾਲ ਨਹੀਂ ਹੋਣਾ ਚਾਹੀਦਾ ਪਾਣੀ ਦਾ ਜੀ।
ਇਹਦੇ 'ਚ ਨਹਿਰ ਦੇਖੋ, ਨਹਿਰ ਦੇ ਵਿੱਚ ਚੁੰਨੀਆਂ ਸਿੱਟੀਆਂ ਹੋਈਆਂ, ਦੇਵੀ ਦੇਵਤਾ ਦੀਆਂ ਫੋਟੋਆਂ ਸਿੱਟੀਆਂ ਹੋਈਆਂ, ਕਿੱਥੇ ਟਿੱਕੇ ਸਿੱਟੇ ਪਏ ਐ, ਸੰਧੂਰ ਸਿੱਟੇ ਪਏ ਐ। ਇਹ ਕਿੱਥੋਂ ਦਾ ਆਪਣਾ ਇਨਸਾਫ ਹੈ ਕਿ ਆਪਣੇ ਹਿੰਦੂ ਭਰਾ ਇੱਕ ਪਾਸੇ ਤਾਂ ਆਪਾਂ ਹਿੰਦੂ ਦੇਵੀ ਦੇਵਤਾਵਾਂ ਨੂੰ ਇੰਨਾ ਪੂਜਦੇ ਆਂ ਤੇ ਹਿੰਦੂਆਂ ਦੇ ਐਡੇ ਤਿਉਹਾਰ ਆਪਾਂ ਮਨਾਉਂਦੇ ਆਂ, ਤੇ ਇੱਕ ਪਾਸੇ ਆਪਾਂ ਨਹਿਰ 'ਚ ਆਪਾਂ ਉਹੀ ਦੇਵੀ ਦੇਵਤਾ ਦੀਆਂ ਫੋਟੋਆਂ, ਚਿੱਤਰ, ਆਪਾਂ ਉਹਨੂੰ ਇੰਨੀ ਬੇਅਦਬੀ ਨਾਲ ਆਪਾਂ ਉਹਨਾਂ ਨੂੰ ਇਹਦੇ ਵਿੱਚ
ਬੇਅਦਬੀ ਜੀ ਦੇਖੋ, ਪਿੱਛੇ ਨਹਿਰ ਤੇ ਨਾ ਫੋਟੋਆਂ ਪਈਆਂ ਬਾਬਿਆਂ ਦੀਆਂ, ਸ੍ਰੀ ਭਗਵਾਨ ਵਾਲਮੀਕ ਦੀਆਂ, ਸਾਰਿਆਂ ਦੀਆਂ। ਘਰੇ ਪੂਜਾ ਕਰਦੇ ਆ, ਹਾਰ ਪਾਉਂਦੇ, ਉੱਥੇ ਛੱਡ ਜਾਂਦੇ ਆ।
ਪਾਣੀ ਸਾਰਾ ਖਰਾਬ ਹੋ ਰਿਹਾ ਹੈ ਤੇ ਉਹੀ ਲੋਕ ਪਾਣੀ ਜਿਨ੍ਹਾਂ ਨੇ ਪੀਣਾ ਘਰਾਂ ਦੇ ਵਿੱਚ।
ਪਹਿਲਾਂ ਆਪਾਂ ਰੱਬ ਨੂੰ ਕਿੰਨਾ ਧਿਆਉਂਦੇ ਆ, ਮੁੜ ਕੇ ਉਹਨੂੰ ਦਰਖਤਾਂ ਦੇ ਨਾਲ ਸਿੱਟ ਜਾਂਦੇ ਆ।
ਇਹ ਛੱਟ ਪੂਜਾ ਤੋਂ ਬਾਅਦ ਹੀ ਇਹ ਕੁਝ ਜ਼ਿਆਦਾ ਮਤਲਬ ਕਿ ਨਹਿਰ ਦਾ ਵਾਤਾਵਰਨ ਖਰਾਬ ਹੋਇਆ ਹੈ ਤੇ
ਪ੍ਰਵਾਸੀ ਭਰਾਵੋ, ਨਦੀਆਂ ਹੁੰਦੀਆਂ ਜੀ ਉਹਨਾਂ ਦੇ, ਆਪਣੇ ਨਹਿਰਾਂ ਦੇ ਵਿੱਚ ਥੋੜ੍ਹੋ ਛੱਟ ਪੂਜਾ ਹੁੰਦੀਆਂ ਜੀ। ਆਪਣੇ ਅੱਗੇ ਕਦੇ ਹੁੰਦੀਆਂ ਸੀ? ਇਹ ਬਿਲਕੁਲ ਜੀ, ਆਹ ਤਾਂ ਕੋਈ ਸਾਨੂੰ ਕੋਈ ਸਮਝ ਹੀ ਨਹੀਂ ਆਉਂਦੀ ਇਹ ਕੀ ਇਹ ਪੂਜਾ। ਦੱਸੋ, ਅਸੀਂ ਤਾਂ ਇਸ ਚੀਜ਼ ਨੂੰ ਚਲੋ ਕਹਿਣਾ ਨਹੀਂ ਚਾਹੀਦਾ, ਉਹਨਾਂ ਦਾ ਧਰਮ ਆ, ਪਰ ਲੇਕਿਨ ਆਹ ਗਲਤ ਆ। ਨਹਿਰਾਂ ਦੇ ਕੱਸੀਆਂ ਪਾਣੀਆਂ 'ਚ ਨਹੀਂ ਛੱਟ ਪੂਜਾ। ਅੱਗੇ ਕਿਤੇ ਸਾਡੇ ਬਜ਼ੁਰਗਾਂ ਨੇ ਨਹੀਂ ਦੇਖਿਆ ਇਹ ਕੰਮ ਤਾਂ ਜੀ, ਆਹ ਜਿਹੜਾ ਹੁਣ ਕਰ ਰਹੇ ਆ।
ਕਿ ਜਿਹਦੇ ਨਾਲ ਸਾਡਾ ਹਿੰਦੂ ਸਮਾਜ ਦੇ ਨੂੰ ਬੈਕਫੁੱਟ ਲਿਆਉਣ ਵਾਲੀਆਂ ਗੱਲਾਂ ਹੈ। ਮੈਂ
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਮੈਂ ਭਰਤ ਜਿੰਦਲ, ਬਠਿੰਡਾ ਸ਼ਹਿਰ ਦਾ ਹੀ ਮੈਂ ਇੱਕ ਵਾਸੀ ਹਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਬਿਲੋਂਗ ਕਰਦਾ। ਮੈਂ ਅੱਜ ਨਹਿਰ ਤੇ ਮੈਨੂੰ ਬੜਾ ਦੁੱਖ ਆਇਆ ਇਹ ਗੱਲ ਦੇਖ ਕੇ। ਮੈਂ ਅੱਜ ਇਹ ਦੇਖਣ ਆਇਆ ਤੇ ਮੈਨੂੰ ਇਹ ਬੜੀ ਹੀ ਮੰਦਭਾਵਕ ਘਟਨਾ ਹੈ ਤੇ ਮੈਨੂੰ ਮਹਿਸੂਸ ਹੋਇਆ ਕਿ ਆਪਣੇ ਹਿੰਦੂ ਭਰਾ ਇੱਕ ਪਾਸੇ ਤਾਂ ਆਪਾਂ ਹਿੰਦੂ ਦੇਵੀ ਦੇਵਤਾਵਾਂ ਨੂੰ ਇੰਨਾ ਪੂਜਦੇ ਆਂ ਤੇ ਹਿੰਦੂਆਂ ਦੇ ਐਡੇ ਤਿਉਹਾਰ ਆਪਾਂ ਮਨਾਉਂਦੇ ਆਂ, ਤੇ ਇੱਕ ਪਾਸੇ ਆਪਾਂ ਨਹਿਰ 'ਚ ਆਪਾਂ ਉਹੀ ਦੇਵੀ ਦੇਵਤਾ ਦੀਆਂ ਫੋਟੋਆਂ, ਚਿੱਤਰ, ਆਪਾਂ ਉਹਨੂੰ ਇੰਨੀ ਬੇਅਦਬੀ ਨਾਲ ਆਪਾਂ ਉਹਨਾਂ ਨੂੰ ਇਹਦੇ ਵਿੱਚ ਤਾਰ ਦਿੰਦੇ ਆਂ, ਤੇ ਜਿਹਦੇ ਨਾਲ ਕਿ ਸਾਡਾ ਪਾਣੀ ਸਾਰਾ ਖਰਾਬ ਹੋ ਰਿਹਾ ਹੈ ਤੇ ਉਹੀ ਲੋਕ ਪਾਣੀ ਜਿਨ੍ਹਾਂ ਨੇ ਪੀਣਾ ਘਰਾਂ ਦੇ ਵਿੱਚ, ਤੇ ਨਾਲੇ ਸਾਡੇ ਦੇਵੀ ਦੇਵਤਾ ਜਿਹੜੇ ਕਿ ਆਪਣੇ ਇੱਕ ਰੱਬ ਹੈ, ਉਹਨਾਂ ਨੂੰ ਆਪਾਂ ਬੇਅਦਬੀ ਦੇ ਨਾਲ ਪਾਣੀ ਦੇ ਨਹਿਰ ਦੇ ਵਿੱਚ ਐ ਤਾਰ ਕੇ ਤੇ ਨਾਲੇ ਨਾਲ ਨਹਿਰ ਨਹਿਰ ਦੂਸ਼ਿਤ ਕਰਦੇ ਆ ਤੇ ਨਾਲੇ ਸਮਾਜ ਨੂੰ ਗੰਦਾ ਕਰਦੇ ਆ। ਮੈਨੂੰ ਦੇਖ ਕੇ ਬੜਾ ਦੁੱਖ ਆਇਆ ਜੀ।
ਅਹ ਪਿਛਲੇ ਦਿਨੀ ਛੱਟ ਪੂਜਾ ਨਿਕਲ ਗਈ ਹੈ, ਉਸ ਤੋਂ ਦਿਨ ਦਾ ਇਹ ਪਿਆ ਜੀ।
ਇਹ ਛੱਟ ਪੂਜਾ ਤੋਂ ਬਾਅਦ ਹੀ ਇਹ ਕੁਝ ਜ਼ਿਆਦਾ ਮਤਲਬ ਕਿ ਨਹਿਰ ਦਾ ਵਾਤਾਵਰਨ ਖਰਾਬ ਹੋਇਆ ਤੇ ਇਹ ਬਹੁਤ ਹੀ ਨਿੰਦਨੀ ਹੈ ਮਤਲਬ ਕਿ ਗੱਲ ਹੈ ਕਿ ਜਿਹਦੇ ਨਾਲ ਸਾਡਾ ਹਿੰਦੂ ਸਮਾਜ ਦੇ ਨੂੰ ਬੈਕਫੁੱਟ ਲਿਆਉਣ ਵਾਲੀਆਂ ਗੱਲਾਂ। ਮੈਂ ਸਾਰੇ ਹਿੰਦੂ ਭਰਾਵਾਂ ਨੂੰ ਇਹੀ ਗੱਲ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਆਪਾਂ ਆਪਣੇ ਦੇਵੀ ਦੇਵਤਾਵਾਂ ਨੂੰ ਐ ਨਹਿਰ ਦੇ ਵਿੱਚ ਨਾ ਸਿੱਟਿਆ ਕਰੀਏ ਤੇ ਨਹਿਰ ਨੂੰ ਦੂਸ਼ਿਤ ਨਾ ਕਰੀਏ।
ਇਹ ਜਿਹੜੇ ਪ੍ਰਵਾਸੀ ਹੈਗੇ ਆ, ਉਹਨਾਂ ਨੇ ਇੱਕ ਛੱਟ ਪੂਜਾ ਦਾ ਤਿਉਹਾਰ ਸੀਗਾ, ਕਾਫੀ ਕਾਫੀ ਦਿਨ ਤੱਕ ਸ਼ਹਿਰ ਨਹਿਰ ਦੇ ਵਿੱਚ ਆ ਪੂਜਾ ਕਰਦੇ ਆ ਤੇ ਫਿਰ ਜਿਹੜੀ ਆ ਉਹਦੀਆਂ ਤਸਵੀਰਾਂ ਆਉਂਦੀਆਂ, ਉਹਨਾਂ ਨੂੰ ਨਹਿਰ 'ਚ ਲੈ ਕੇ ਸਿੱਟਿਆ ਤਾਂ ਬੇਅਦਬੀ ਹੁੰਦੀ ਉੱਥੇ ਕਰਦੀ।
ਉੱਥੇ ਬੇਅਦਬੀ ਹੋਈ ਹੈ ਜੀ। ਤੁਸੀਂ ਆਦੀ ਪੂਜਾ ਕਰੋ, ਪੂਜਾ ਕਰਨਾ ਕੋਈ ਪਾਪ ਨਹੀਂ ਹੈ, ਇਹ ਆਪਣੇ ਧਰਮ ਹੈ, ਪਰ ਉਹਨੂੰ ਐ ਆਪਾਂ ਦੂਸ਼ਿਤ ਕਰੀਏ ਇਹ ਆਪਣੇ ਸਮਾਜ ਲਈ ਚੰਗੀ ਗੱਲ ਨਹੀਂ ਹੈ। ਤਾਂ ਸਾਫ਼ ਹੋਵੇ ਤੇ ਆਸੇ ਪਾਸੇ ਪਿਆ ਗੰਦ ਤੇ ਉਹਨੂੰ ਚੁਕਵਾ ਕੇ ਕਿਤੇ ਨਹਿਰ ਸਾਫ਼ ਸੁਥਰੀ ਕਰੀਏ।
ਇਹ ਜਿਹੜਾ ਅ, ਪੂਜਾ ਸਮੱਗਰੀ ਦਾ ਸਮਾਨ ਹੁੰਦਾ ਹੈ, ਲੱਗਦਾ ਨਹੀਂ ਵੀ ਇਹਦਾ ਸੰਸਕਾਰ ਕੀਤਾ ਜਾਣਾ ਚਾਹੀਦਾ ਵੀ ਇਸ ਤਰ੍ਹਾਂ ਇਹ ਬੇਅਦਬੀ ਹੈ?
ਬਿਲਕੁਲ ਹੋਣਾ ਚਾਹੀਦਾ। ਇਹਦੇ 'ਚ ਨਹਿਰ ਦੇਖੋ, ਨਹਿਰ ਦੇ ਵਿੱਚ ਚੁੰਨੀਆਂ ਸਿੱਟੀਆਂ ਹੋਈਆਂ, ਦੇਵੀ ਦੇਵਤਾ ਦੀਆਂ ਫੋਟੋਆਂ ਸਿੱਟੀਆਂ ਹੋਈਆਂ, ਕਿੱਥੇ ਟਿੱਕੇ ਸਿੱਟੇ ਪਏ ਐ, ਸੰਧੂਰ ਸਿੱਟੇ ਪਏ ਐ। ਇਹ ਕਿੱਥੋਂ ਦਾ ਆਪਣਾ ਇਨਸਾਫ ਹੈ ਕਿ ਆਪਣੇ ਹਿੰਦੂ ਤਿਉਹਾਰਾਂ ਦੇ ਉੱਤੇ ਸਮਾਨ, ਇਸ ਹਿੰਦੂ ਚ ਦੇਵੀ ਦੇਵਤਾ ਦਾ ਸਮਾਨ ਆਪਾਂ ਨਹਿਰ 'ਚ ਸਿੱਟੀਏ?
ਲੱਗਦਾ ਨਹੀਂ ਵੀ ਜਿਹੜੇ ਕਿ ਹੁਣ ਤਿਉਹਾਰ ਲੰਘ ਕੇ ਗਏ ਆ ਵੀ ਇਸ ਤਰ੍ਹਾਂ ਜਿਹੜਾ ਨਹੀਂ ਕਰਨਾ ਚਾਹੀਦਾ ਲੋਕਾਂ ਨੂੰ?
ਨਹੀਂ ਕਰਨਾ ਚਾਹੀਦਾ ਜੀ। ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ, ਸਾਰੇ ਹਿੰਦੂ ਭਰਾਵਾਂ ਨੂੰ ਇਹ ਗੱਲ ਕਹਿਣਾ ਕਿ ਆਪਾਂ ਅੱਗੇ ਤੋਂ ਸਾਰਿਆਂ ਨੂੰ, ਮੇਰੀ ਇੱਕ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਆਪਾਂ ਇਹ ਬੇਅਦਬੀ ਨਾ ਕਰਿਆ ਕਰੀਏ। ਮੈਂ ਪ੍ਰਸ਼ਾਸਨ ਨਾਲ ਵੀ ਇਹ ਗੱਲ ਕਰੂੰਗਾ ਕਿ ਨਹਿਰ ਦੇ ਵਿੱਚ ਜੋ ਵੀ ਕੋਈ ਇਹ ਕੰਮ ਕਰਦਾ ਹੈ ਤਾਂ ਆਪਾਂ ਉਹਦੇ ਉੱਤੇ ਸਖਤ ਐਕਸ਼ਨ ਲਈਏ।
ਅ, ਜਿਵੇਂ ਕਿ ਵਿਸ- ਅ, ਗਣੇਸ਼ ਵਿਸਰਜਨ ਵੀ ਕਰਕੇ ਜਾਂਦੇ ਆ, ਲੱਗਦਾ ਨਹੀਂ ਵੀ ਮਿੱਟੀ ਦਾ ਹੋਣਾ ਚਾਹੀਦਾ ਤਾਂ ਕਿ ਜਿਹੜਾ ਮਿੱਟੀ ਦੇ ਵਿੱਚ ਮਿਲ ਜਾਵੇ, ਇਸ ਤਰ੍ਹਾਂ ਜਿਹੜੀਆਂ ਤਸਵੀਰਾਂ ਪਈਆਂ ਹੈ?
ਮੈਂ ਪ੍ਰਸ਼ਾਸਨ ਨਾਲ ਬੈਠ ਕੇ ਇਹ ਗੱਲ ਦੇ ਉੱਤੇ ਡਿਸਕਸ ਜ਼ਰੂਰ ਕਰੂੰਗਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਨਿਰਣੈ ਲਿੱਤੇ ਜਾਣ।
ਸਤਨਾਮ ਸਿੰਘ ਸੱਤੀ ਹੈ ਜੀ।
ਅ, ਕਿਵੇਂ ਦੇਖ ਰਹੇ ਜਿਵੇਂ ਲੋਕ ਪੂਜਾ ਕਰਕੇ ਇੰਨੇ ਇੰਨੇ ਦਿਨਾਂ ਘਰਾਂ ਦੇ ਵਿੱਚ?
ਪੂਜਾ ਜੀ, ਪੂਜਾ ਤਾਂ ਚਲੋ ਬਹੁਤ ਵਧੀਆ ਗੱਲ ਆ, ਲੇਕਿਨ ਆਹ ਜਿਹੜਾ ਹੁਣ ਇੱਥੇ ਫੋਟੋਆਂ ਤੇ ਆਹ ਵਿੱਚ ਸਾਰਾ ਕੁਝ ਸਿੱਟ ਕੇ, ਐਡਾ ਵਧੀਆ ਪਾਣੀ ਆ, ਇਹਨੂੰ ਇਹਦਾ ਕਿੱਡਾ ਵਧੀਆ ਆ ਵਧੀਆ ਚੀਜ਼ ਆ ਤੇ ਕਿੰਨਾ ਗੰਦ ਪਾਇਆ ਹੋਇਆ ਲੋਕਾਂ ਨੇ। ਤੁਸੀਂ ਇਹ ਪੂਜਾ ਕਰਦੇ ਆ, ਚਲੋ ਠੀਕ ਆ, ਪੂਜਾ ਕਰਨੀ ਚਾਹੀਦੀ ਹੈ, ਲੇਕਿਨ ਆਹ ਹਾਲ ਨਹੀਂ ਹੋਣਾ ਚਾਹੀਦਾ ਪਾਣੀ ਦਾ ਜੀ। ਆਹ ਵੇਖੋ ਕੀ ਹਾਲ ਆ।
ਇਹ ਪਿਛਲੇ ਦਿਨੀ ਛੱਟ ਪੂਜਾ ਨਿਕਲ ਕੇ ਗਈ ਹੈ ਜਿਹੜੇ ਪ੍ਰਵਾਸੀ ਭਰਾਵਾਂ ਵੱਲੋਂ ਉਹ
ਪ੍ਰਵਾਸੀ ਭਰਾਵੋ, ਨਦੀਆਂ ਹੁੰਦੀਆਂ ਜੀ ਉਹਨਾਂ ਦੇ, ਆਪਣੇ ਨਹਿਰਾਂ ਦੇ ਵਿੱਚ ਥੋੜ੍ਹੋ ਛੱਟ ਪੂਜਾ ਹੁੰਦੀਆਂ ਜੀ, ਆਪਣੇ ਅੱਗੇ ਕਦੇ ਹੁੰਦੀਆਂ ਸੀ? ਤੇ ਬਿਲਕੁਲ ਜੀ, ਆਹ ਤਾਂ ਕੋਈ ਸਾਨੂੰ ਕੋਈ ਸਮਝ ਹੀ ਨਹੀਂ ਆਉਂਦੀ ਇਹ ਕੀ ਇਹ ਪੂਜਾ ਦੱਸੋ। ਅਸੀਂ ਤਾਂ ਇਸ ਚੀਜ਼ ਨੂੰ ਚਲੋ ਕਹਿਣਾ ਨਹੀਂ ਚਾਹੀਦਾ, ਉਹਨਾਂ ਦਾ ਧਰਮ ਆ, ਪਰ ਲੇਕਿਨ ਆਹ ਗਲਤ ਆ। ਨਹਿਰਾਂ ਦੇ ਕੱਸੀਆਂ ਪਾਣੀਆਂ 'ਚ ਨਹੀਂ ਛੱਟ ਪੂਜਾ, ਅੱਗੇ ਕਿਤੇ ਸਾਡੇ ਬਜ਼ੁਰਗਾਂ ਨੇ ਨਹੀਂ ਦੇਖਿਆ ਇਹ ਕੰਮ ਤਾਂ ਜੀ, ਆਹ ਜਿਹੜਾ ਹੁਣ ਕਰ ਰਹੇ ਆ। ਬਹੁਤ ਹੀ ਇਹ ਤਾਂ ਜੀ ਇਹਦਾ ਕੁਝ ਸੁਧਾਰ ਆਉਣਾ ਚਾਹੀਦਾ, ਆਪਾਂ ਤਾਂ ਇਹ ਬੇਨਤੀ ਕਰਦੇ ਆ ਸਭ ਅੱਗੇ।
ਆ ਜਿਹੜੇ ਦੇਵੀ ਦੇਵਤੇ ਇਹਨਾਂ ਦੀ ਬੇਅਦਬੀ ਨਹੀਂ ਲੱਗਦਾ ਵੀ ਇੱਥੇ?
ਬੇਅਦਬੀ ਜੀ, ਦੇਖੋ ਪਿੱਛੇ ਨਹਿਰ ਤੇ ਨਾ ਫੋਟੋਆਂ ਪਈਆਂ ਬਾਬਿਆਂ ਦੀਆਂ, ਸ੍ਰੀ ਭਗਵਾਨ ਵਾਲਮੀਕ ਦੀਆਂ, ਸਾਰਿਆਂ ਦੀਆਂ, ਘਰੇ ਪੂਜਾ ਕਰਦੇ ਆ, ਹਾਰ ਪਾਉਂਦੇ, ਉੱਥੇ ਛੱਡ ਜਾਂਦੇ ਆ।
ਦੱਸੋ ਇਹ ਕਿੰਨੀ ਮਾੜੀ ਹਾਲਤ ਆ, ਅਸੀਂ ਤਾਂ ਆਹੀ ਵੇਖ ਵੇਖ ਕੇ ਹੈਰਾਨ ਹੀ ਹੋਏ ਪਏ ਆ ਜੀ।
ਅੱਠ ਅੱਠ ਦਸ ਦਿਨ ਤੱਕ ਘਰਾਂ ਦੇ ਵਿੱਚ ਪੂਜਾ ਕਰਕੇ ਤੇ ਬਾਅਦ ਦੇ ਵਿੱਚ ਇੱਥੇ
ਪਹਿਲਾਂ ਆਪਾਂ ਰੱਬ ਨੂੰ ਕਿੰਨਾ ਧਿਆਉਂਦੇ ਆ, ਮੁੜ ਕੇ ਉਹਨੂੰ ਦਰਖਤਾਂ ਦੇ ਨਾਲ ਸਿੱਟ ਜਾਂਦੇ ਆ। ਐਦਾਂ ਨਹੀਂ ਚਾਹੀਦਾ ਭਾਜੀ, ਆਹ ਤਾਂ ਬਿਲਕੁਲ ਬਹੁਤ ਆਪਾਂ ਤਾਂ ਕਹਿੰਦੇ ਇਹਦਾ ਕੁਛ ਸੁਧਾਰ ਹੋਵੇ। ਸਰਕਾਰ ਅੱਗੇ ਵੀ ਅਪੀਲ ਕਰਦੇ ਆ ਤੇ ਮੇਰੇ ਭਰਾਵਾਂ ਅੱਗੇ ਵੀ ਅਪੀਲ ਕਰਦੇ ਆ, ਜਿਹੜੇ ਆਹ ਕੁਛ ਆ ਨਾ ਕਰਨ, ਸਾਡੀ ਤੇ ਇਹੀ ਬੇਨਤੀ।
ਅਸੀਂ ਲੰਘ ਅਸੀਂ ਲੰਘ ਰਹੇ ਸੀ, ਵੀਰ ਜੀ ਇੱਥੋਂ ਇਕੱਠੀਆਂ ਕਰਕੇ ਇੱਕ ਸਾਈਡ ਤੇ ਰੱਖ ਰਹੇ ਸੀ। ਕਿਵੇਂ ਦੇਖਦੇ ਇਹਨਾਂ ਦੇ ਕੰਮ ਨੂੰ?
ਨਹੀਂ ਜੀ, ਇਹਨਾਂ ਦਾ ਬਹੁਤ ਸਲਾਹਤਯੋਗ ਕੰਮ ਆ ਜੀ। ਉਹ ਵੇਖੋ ਸਾਹਮਣੇ ਪਈਆਂ ਕਿੰਨਾ, ਇਹ ਤਾਂ ਜੀ ਬਹੁਤ ਵਧੀਆ, ਇਹਨੂੰ ਕਿਸੇ ਪਾਸੇ ਕੋਈ ਬਿੱਲੇ ਤਾਂ ਲਾਉਣੀ।
ਜਦੋਂ ਦੇਖਿਆ ਇਸ ਕਰਕੇ ਫਿਰ ਅਸੀਂ ਵੀ ਰੁਕ ਗਏ ਕਿ ਵੀਰ ਜੀ ਦਾ ਕੰਮ ਕਰ ਰਹੇ ਆ।
ਨਹੀਂ ਜੀ, ਇਹ ਤਾਂ ਬਹੁਤ ਵਧੀਆ ਗੱਲ ਆ ਜੀ, ਆਹ ਜਿਹੜਾ ਬਾਈ ਜੀ ਨੇ ਕੀਤਾ ਇਹ ਤਾਂ ਬਹੁਤ ਵਧੀਆ ਗੱਲ। ਹੁਣ ਆਹ ਵੇਖੋ ਕਿੰਨਾ ਕੁਛ ਪਿਆ।
ਠੀਕ ਹੈ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।